ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ ਤੇ ਅੱਜ ਖੜੇ ਆ ਨਥਾਣਾ ਦੀ ਧਰਤੀ ਤੇ, ਬਾਬਾ ਕਾਲੂ ਨਾਥ ਦੀ ਧਰਤੀ। ਔਰ ਇਸ ਧਰਤੀ ਤੇ ਵੱਖ-ਵੱਖ ਕਲਾਕਾਰਾਂ ਨੇ, ਫਨਕਾਰਾਂ ਨੇ ਜਨਮ ਲਿਆ। ਮੇਰੇ ਨਾਲ ਸੁੱਖੀ ਨਥਾਣਾ। ਬਾਈ, ਸਵਾਗਤ ਹੈ ਸਾਡੇ ਇਸ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਵੀਰ ਜੀ।
ਦੋਸਤੋ, ਗੱਲ ਕਰਾਂ ਇਸ ਸ਼ਖਸ ਦੀ, ਇਹ ਮਲਟੀ ਟੈਲੈਂਟਡ ਬੰਦਾ। ਔਰ ਇਹਦੇ ਵਿੱਚ ਕਲਾ ਹੈ ਜਿਹੜੀ ਪਰਮਾਤਮਾ ਕੰਨੀਓਂ ਬਖਸ਼ਿਸ਼ ਹੈ, ਕਿਉਂਕਿ ਕਲਾਕਾਰ ਨੂੰ ਕੁਦਰਤ ਦੀ ਦੇਣ ਹੁੰਦੀ ਹੈ। ਤੇ ਇਸ ਸ਼ਖਸ ਦੇ ਵਿੱਚ ਕਈ ਕਲਾਕਾਰ ਸਮਾਏ ਹੋਏ ਨੇ। ਸ਼ੁਰੂਆਤ ਕਿੱਥੋਂ ਕਰੇਗਾ ਪਹਿਲਾਂ ਐਂ ਦੱਸ।
ਸ਼ੁਰੂਆਤ ਆਪਣਾ ਪੰਜਾਬ ਦਾ ਪ੍ਰਸਿੱਧ ਕਲਾਕਾਰ ਸੀ ਜੀ ਜੋ ਬਾਈ ਮੇਹਰ ਮਿੱਤਰ ਜੀ। ਹਾਂਜੀ। ਕਾਫੀ ਨਾਲੇ ਆਪਣੇ ਏਰੀਏ ਦਾ, ਬਠਿੰਡੇ ਏਰੀਏ ਦਾ, ਉਹਨਾਂ ਦੀ ਮਿਮਿਕਰੀ ਕਰਦੇ ਆ। ਤੇ ਗਾਣਾ ਆਇਆ ਸੀਗਾ ਬਾਈ ਉਹ ਚੁੰਨੀ ਮੇਰੀ ਰੰਗ ਦੇ ਲਲਾਰੀਆ, ਅੱਛਾ। ਯਾਰ ਦੀ ਗੱਡੀ ਦੇ ਨਾਲ ਦੀ। ਜੇ ਉਹ ਮੇਹਰ ਮਿੱਤਰ ਨੇ ਆਪਦੇ ਸਟਾਈਲ 'ਚ ਕਹਿਣਾ ਹੁੰਦਾ ਉਹਨਾਂ ਨੇ, ਤਾਂ ਉਹ ਕਿੱਦਾਂ ਕਹਿੰਦੇ? ਓਏ ਓਏ, ਓ ਚੁੰਨੀ ਮੇਰੀ ਰੰਗ ਦੇ ਲਲਾਰੀਆ, ਓਏ ਯਾਰ ਦੀ ਗੱਡੀ ਦੇ ਨਾਲ ਦੀ, ਓ ਦੇਖੀਂ ਭਰਾਵਾ, ਆ ਤੇਰੇ ਘਰ ਵਾਲੀ ਤੋਂ ਫੁਲਕੇ ਵੀ ਖਾਣੇ ਆ, ਓ ਭਰਾਵਾ ਦੇਖੀਂ ਚੁੰਨੀ 'ਚ ਫਰਕ ਨਾ ਪਾ ਦੇ, ਓ ਚੁੰਨੀ ਮੇਰੀ ਰੰਗ ਦੇ ਲਲਾਰੀਆ, ਹਾਏ ਓਏ ਯਾਰ ਦੀ ਗੱਡੀ ਦੇ ਨਾਲ ਦੀ, ਓ ਬੇਬੇ ਵੀ ਘਰੇ ਉਡੀਕੀ ਜਾਂਦੀ ਆ, ਓ ਮੈਂ ਖੰਡ ਲੈਣ ਆਇਆ ਸੀ, ਓ ਲੈ ਬਈ, ਚੰਗਾ ਬਈ, ਓਕੇ ਬਈ।
ਲਓ ਜੀ, ਇਹ ਸਨ ਸਾਡੇ ਕਮੇਡੀ ਦੇ ਕਿੰਗ ਮੇਹਰ ਮਿੱਤਲ ਜੀ, ਜਿਨ੍ਹਾਂ ਨੇ ਪੰਜਾਬੀ ਸਿਨੇਮੇ ਦੇ ਵਿੱਚ ਕਮੇਡੀ ਦਾ ਰੰਗ ਬੰਨ੍ਹਿਆ। ਇਹ ਤੋਂ ਬਾਅਦ ਕਮੇਡੀਅਨ ਬਹੁਤ ਆਏ ਆ ਪੰਜਾਬ ਦੇ। ਇਹ ਤੋਂ ਬਾਅਦ ਕਿਹੜਾ ਕਮੇਡੀਅਨ ਆ ਰਿਹਾ ਫਿਰ ਸੁੱਖੀ ਦੇ ਵਿੱਚ?
ਆਪਾਂ ਜੀਤ ਪੈਂਚਰ ਵਾਲਾ ਕਰ ਲੈਂਦੇ ਹਾਂ ਜੀ ਫਿਰ।
ਲਓ ਵੀ, ਜੀਤ ਪੈਂਚਰ ਵਾਲੇ ਦੀ ਆਵਾਜ਼ ਦੇ ਵਿੱਚ ਤੁਸੀਂ ਸੁੱਖੀ ਦੀ ਜਿਹੜੀ ਕਲਾਕਾਰੀ
ਹਾਂ, ਡਬਲ ਕਰਾਂਗੇ ਆਪਾਂ ਵਿੱਚ ਹੀ ਬਾਈ ਜੀਤ ਪੈਂਚਰ ਵਾਲਾ ਤੇ ਭਾਨਾ ਭਗੌੜਾ। ਅੱਛਾ। ਤੇ ਥੋੜਾ ਜਿਹਾ ਮੈਂ ਉਹਨਾਂ ਦਾ ਸਕੈਟ ਆ ਜੋ ਮੇਰੇ ਯਾਦ ਆ ਜੀ, ਉਹ ਸੁਣਾਉਣਾ ਤੁਹਾਨੂੰ ਸਭ ਤੋਂ ਪਹਿਲਾਂ। ਭਾਨਾ ਭਗੌੜਾ। ਇਹ ਵੇ ਜੀਤ, ਵੇ ਜੀਤ, ਵੇ ਜੀਤ, ਜਿਹੜੀ ਤੂੰ ਮੈਨੂੰ ਮੈਂਸ ਦਿੱਤੀ ਸੀ ਵੇ, ਉਹ ਤਾਂ ਮਿਲੀ ਨਹੀਂ।
ਓਏ ਹੋਏ, ਓਏ ਉਹਨੂੰ ਸ਼ਿਮਲੇ ਲਿਜਾ ਕੇ ਚੋ ਲੈਂਦੀ।
ਓ ਖੜ ਜਾ, ਖੜ ਜਾ, ਸ਼ਿਮਲੇ ਲਿਜਾ ਕੇ ਨਾ ਚੋ ਲੈਂਦੀ, ਉਹ ਤਾਂ ਦੁੱਧ ਹੀ ਨਹੀਂ ਦਿੰਦੀ।
ਓ ਮਾੜਾ ਮੋਟਾ ਕੋਈ ਗਾਣਾ ਗੂਣਾ ਸੁਣਾ ਕੇ ਦੇਖ ਲੈਂਦੀ, ਕੀ ਪਤਾ ਚਾਰ ਧਾਰਾਂ ਮਾਰ ਦਿੰਦੀ।
ਓ ਨਾ ਨੀ, ਮੈਂ ਤੈਥੋਂ ਲੈਣੀ ਮੱਝ, ਓ ਚੱਕ ਆਪਦੇ ਪਾਸੇ, ਮੇਰੀ ਤਾਂ ਮੈਂ ਮੁੱਲ।
ਓਹੋ, ਗੱਲ ਤਾਂ ਸੁਣ ਲੈ ਬੀਬੋ, ਐਂ ਕਿਉਂ ਕਰਦੀ ਆ? ਓਏ ਹੋਏ।
ਲਓ ਜੀ।
ਲਓ ਜੀ, ਭਾਨਾ ਭਗੌੜਾ ਤੇ ਜੀਤ ਪੈਂਚਰਾਂ ਵਾਲਾ। ਇਹ ਤੋਂ ਬਾਅਦ ਸੁੱਖੀ ਕੀ ਸੁਣਾਏਗਾ?
ਇਹ ਤੋਂ ਬਾਅਦ ਜੀ ਇੱਕ ਕਵੀਸ਼ਰੀ ਆ ਜੋ ਬੜੀ ਲੋਕਾਂ ਨੂੰ ਜਾਗਰੂਕ ਕਰਨ ਵਾਲੀ ਆ। ਅੱਛਾ। ਉਹਦੇ ਕੁਛ ਕੁ ਬੋਲ ਆ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨ ਚਾਹੁੰਦਾ ਆ।
ਕਹਿੰਦੇ, ਹੋ ਜਾਵੇ ਜੇ ਅਨਪੜ੍ਹ ਜੀ ਚੱਕੀ, ਤਾਈਓ ਕਰੂਗਾ ਮੁਲਕ ਤਰੱਕੀ। ਜਾਵੇ ਜੇ ਅਨਪੜ੍ਹ ਜੀ ਚੱਕੀ, ਤਾਈਓ ਕਰੂਗਾ ਮੁਲਕ ਤਰੱਕੀ। ਗੱਲ ਐ ਲੀਕ ਲੋਹੇ ਤੇ ਪੱਕੀ, ਓਏ ਸੁੱਤਿਆ ਜਾਗ ਬੇਅਕਲਾਂ ਤੋਂ। ਨਹੀਂ ਆਉਣਾ ਯਕੀਨ ਓਏ ਥਾਨੂੰ ਸਾਥੋਂ ਬੇਪਕਲਾਂ ਤੋਂ। ਜੇ ਧੰਨ ਅਕਲਾਂ ਨੂੰ ਕਹੀਏ, ਲਾ ਕੇ ਡੰਡਿਆਂ ਨੂੰ ਦੋ ਪਹੀਏ। ਜੇ ਧੰਨ ਅਕਲਾਂ ਨੂੰ ਕਹੀਏ, ਲਾ ਕੇ ਡੰਡਿਆਂ ਨੂੰ ਦੋ ਪਹੀਏ। ਸਾਈਕਲ ਮੁੱਲ ਜੇ 500 ਲਈਏ, ਕਹਿੰਦਾ ਵਿੱਚ ਬਿਆਨਾਂ ਦੇ। ਓ ਮੈਂ ਬਲਿਹਾਰੇ ਜਾਵਾਂ ਹੁਣ ਦੇ ਸਾਇੰਸਦਾਨਾਂ ਦੇ। ਓ ਮੈਂ ਬਲਿਹਾਰੇ ਜਾਵਾਂ ਹੁਣ ਦੇ ਸਾਇੰਸਦਾਨਾਂ ਦੇ। ਕਰਦੇ ਫਿਰਦੇ ਟਰੈਕਟਰ ਦੁਗ ਦੁਗ, ਚੜ੍ਹਦੇ ਟਿੱਬਿਆਂ ਉੱਤੇ ਬੁੱਕ ਬੁੱਕ। ਕਰਦੇ ਫਿਰਦੇ ਟਰੈਕਟਰ ਦੁਗ ਦੁਗ, ਚੜ੍ਹਦੇ ਟਿੱਬਿਆਂ ਉੱਤੇ ਬੁੱਕ ਬੁੱਕ। ਮਿੱਠੀ ਖੱਬਲ ਚਿੱਟਣ ਚੁੱਕ ਚੁੱਕ ਵਾਂਗ ਹੰਕਾਰੇ ਸਾਨ੍ਹਾਂ ਦੇ। ਓ ਮੈਂ ਬਲਿਹਾਰੇ ਜਾਵਾਂ ਹੁਣ ਦੇ ਸਾਇੰਸਦਾਨਾਂ ਦੇ। ਓ ਮੈਂ ਬਲਿਹਾਰੇ ਜਾਵਾਂ ਹੁਣ ਦੇ ਸਾਇੰਸਦਾਨਾਂ ਦੇ। ਕੱਢਤੀ ਏਦੂੰ ਵੀ ਨਵੀਂ ਸਵਾਰੀ, ਮੋਟਰ ਕਾਰ ਜੀਪ ਤੇ ਲਾਰੀ। ਕੱਢਦੀ ਏਦੂੰ ਵੀ ਨਵੀਂ ਸਵਾਰੀ, ਮੋਟਰ ਕਾਰ ਜੀਪ ਤੇ ਲਾਰੀ। ਪੀਂਦੀ ਤੇਲ ਸਿਰਫ ਰੱਬ ਮਾਰੀ ਤੇ ਗੱਲੇ ਭਰਦੀ ਐ ਭਾਨਾਂ ਦੇ। ਓ ਮੈਂ ਬਲਿਹਾਰੇ ਜਾਵਾਂ ਹੁਣ ਦੇ ਸਾਇੰਸਦਾਨਾਂ ਦੇ। ਓ ਮੈਂ ਬਲਿਹਾਰੇ ਜਾਵਾਂ ਹੁਣ ਦੇ ਸਾਇੰਸਦਾਨਾਂ ਦੇ। ਫਿਰ ਮਸ਼ੀਨ ਚਲਾਤੀ ਸਦਕੇ, ਜਿਹੜੀ ਸੂਟ ਸਿਉਂਦੀ ਵੱਧ ਕੇ। ਫਿਰ ਮਸ਼ੀਨ ਚਲਾਤੀ ਸਦਕੇ, ਜਿਹੜੀ ਸੂਟ ਸਿਉਂਦੀ ਵੱਧ ਕੇ। ਰਸ਼ਕਾ ਮੋੜਾਂ ਉੱਤੇ ਲੱਦ ਕੇ ਲੈ ਉੱਡ ਜਾਂਦਾ ਜੋੜੀ ਨੂੰ। ਓ ਮੋਟਰਸਾਈਕਲ ਲੈ ਲੋ, ਨਾ ਪਾਓ ਦਾਣਾ ਘੋੜੀ ਨੂੰ। ਓ ਮੋਟਰਸਾਈਕਲ ਲੈ ਲੋ, ਨਾ ਪਾਓ ਦਾਣਾ ਘੋੜੀ ਨੂੰ। ਏਰੋਪਲੇਨ ਸਰੋਤਿਓ ਜਿਹੜੇ ਦਿੰਦੇ ਅਰਸ਼ਾਂ ਦੇ ਵਿੱਚ ਗੇੜੇ। ਏਰੋਪਲੇਨ ਸਰੋਤਿਓ ਜਿਹੜੇ ਦਿੰਦੇ ਅਰਸ਼ਾਂ ਦੇ ਵਿੱਚ ਗੇੜੇ। ਕੋਹ ਕੋਹ ਦੇ ਪਲੰਘ ਨਿਬੇੜੇ ਗੂੰਜਣ ਵਿੱਚ ਦੀਵਾਨਾਂ ਦੇ। ਮੈਂ ਬਲਿਹਾਰੇ ਜਾਵਾਂ ਹੁਣ ਦੇ ਸਾਇੰਸਦਾਨਾਂ ਦੇ। ਲਾ ਕੇ ਸੁੱਖੀ ਸਿੰਘਾ ਦੂਰਬੀਨਾਂ, ਤੇਰੇ ਠੰਡੇ ਦਿਲ ਦਾ ਸੀਨਾ। ਲਾ ਕੇ ਸੁੱਖੀ ਸਿੰਘਾ ਦੂਰਬੀਨਾਂ, ਤੇਰੇ ਠੰਡੇ ਦਿਲ ਦਾ ਸੀਨਾ। ਨਾ ਅੰਗਰੇਜ਼ ਦਿੱਤੇ, ਓ ਰੂਸਾਂ ਨੇ ਰਾਕਟ ਚੰਦਰਮਾ ਤੇ ਭੇਜ ਦਿੱਤੇ। ਸਤਿ ਸ਼੍ਰੀ ਅਕਾਲ।
ਲਓ ਵੀ ਦੋਸਤੋ, ਇਹ ਉਹ ਕਲਾਕਾਰ ਹੈ ਜਿਹੜਾ ਮਾਲਵੇ ਦੇ ਟਿੱਬਿਆਂ 'ਚੋਂ ਉੱਠਿਆ ਹੋਇਆ ਕਲਾਕਾਰ।
ਹਾਂਜੀ।
ਸੁੱਖੀ, ਮਲਵਈ ਗਿੱਧੇ ਨਾਲ ਜੁੜੇ ਹੋਏ ਆ।
ਹਾਂਜੀ, ਹਾਂਜੀ।
ਮਾਲਵੇ ਦੀ ਧਰਤੀ ਤੋਂ ਉੱਠਿਆ ਹੋਇਆ ਹੈ।
ਹਾਂਜੀ।
ਮਾਲਵੇ ਦੀਆਂ ਬੋਲੀਆਂ, ਗਿੱਧੇ।
ਹਾਂਜੀ।
ਤੇ ਮਲਵਈ ਗਿੱਧੇ ਦਾ ਰੰਗ ਸੁਣੇ ਬਿਨਾਂ ਅਸੀਂ ਅੱਜ ਤੈਨੂੰ ਜਾਣ ਨਹੀਂ ਦੇਣਾ।
ਹਾਂਜੀ, ਹਾਂਜੀ, ਜ਼ਰੂਰ। ਮੇਰੇ ਪਿੰਡ ਦੀ ਬੋਲੀ ਆ, ਮੇਰੇ ਪਿੰਡ ਤੋਂ ਸ਼ੁਰੂ ਕੀਤੀ ਸੀ।
ਜੀ।
ਉਹ ਕਹਿੰਦਾ, ਹੋ ਦਾਣਾ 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 ਨਾਥਾਂ ਦਾ ਨਗਰ ਆਖਦੇ ਸਾਡਾ ਪਿੰਡ।
ਹੋ ਸਾਡਾ ਪਿੰਡ ਨਥਾਣਾ ਬਈ, ਬੱਸ ਸਟੈਂਡ 'ਚ ਪੁੱਛ ਲਈਂ ਆ ਕੇ। ਓ ਸੁੱਖੀ ਦੇ ਘਰ ਨੂੰ ਜਾਣਾ ਬਈ, ਕੀ ਤੈਨੂੰ ਛੱਡ ਆਊਗਾ। ਓਏ ਆਦਾ ਨਿਆਣਾ ਸਿਆਣਾ ਰੰਗਲੀ ਦੁਨੀਆ ਤੇ, ਯਾਰਾਂ ਨਾਲ ਬਹਾਰਾਂ ਰੰਗਲੀ ਦੁਨੀਆ ਤੇ। ਇੱਕ ਪੁਰਾਣੇ ਸਮੇਂ ਦੀ ਗੱਲ ਸੁਣਾਉਣੇ ਆ, ਜਦੋਂ ਊਠਾਂ ਤੇ ਤੇ ਘੋੜਿਆਂ ਤੇ ਬਰਾਤ ਜਾਂਦੀ ਸੀ। ਅੱਜ ਕੱਲ੍ਹ ਤਾਂ ਨਵੀਆਂ ਜਿਹੀਆਂ ਗੱਡੀਆਂ, ਮਰਸਡੀਆਂ ਮੁਰਸਡੀਆਂ, ਜਿਨ੍ਹਾਂ ਦੇ ਨਾਂ ਨਹੀਂ ਆਉਂਦੇ, ਗੱਭਰੂ ਪੈਰ ਥੱਲੇ ਨਹੀਂ ਲਾਹੁੰਦਾ। ਉਹੇ ਜਿਹੀ ਗੱਲ ਸੁਣਾਉਣ ਲੱਗੇ ਆ। ਹੋ ਬੀਕਾਨੇਰੋਂ ਊਠ ਲਿਆਂਦਾ ਲਾ ਕੇ ਨੋਟ 85, ਬਈ ਭਾਈ ਬਖਤੌਰੇ ਟਕੂਏ ਬਣਦੇ।
ਬੱਲੇ ਬੱਲੇ।
ਓ ਰੱਲੇ ਬਣੇ ਗੰਡਾਸੀ, ਬਈ ਸਹਿਣਿਆਂ ਦੇ ਵਿੱਚ ਝਾਂਜਰ ਬਣਦੀ। ਓ ਮੁਕਤਸਰ ਬਣਦੀ ਕਾਠੀ, ਬਈ ਹਿੰਮਤਪੁਰੇ ਦੀ ਕਹੀ ਆਖਦੇ। ਓ ਗੌਸਪੁਰੇ ਦੀ ਦਾਤੀ, ਬਈ ਰੌਂਤਿਆਂ ਦੇ ਵਿੱਚ ਬਣਦਾ ਕੂੰਡਾ। ਓ ਧੁਰੋਂ ਭਤੋਰੋਂ ਚੱਟ ਨੀ ਬਹਿ ਜਾ ਬੋਤੇ ਤੇ, ਮੱਲ ਭੌਰ ਦੀ ਅੱਖ ਨੀ ਬਹਿ ਜਾ ਬੋਤੇ ਤੇ। ਤੇ ਇੱਕ ਇਹ 'ਚ ਜਵਾਬ ਸੀ, ਉਹ ਕਹਿੰਦਾ, ਓ ਯਾਰ ਦੀਆਂ ਦੋ ਪਾਰ ਦੀਆਂ ਬਈ, ਯਾਰ ਦੀਆਂ ਦੋ ਪਾਰ ਦੀਆਂ ਬਈ, ਧੀਆਂ ਸ਼ਾਹੂਕਾਰ ਦੀਆਂ ਬਈ, ਬਾਗਾਂ ਦੇ ਵਿੱਚ ਕੱਢਣ ਕਸੀਦੇ। ਓ ਸੂਈਆਂ ਰੱਖਣ ਤਾਰ ਦੀਆਂ ਬਈ, ਗਲੀ ਗਲੀ ਵਣਜਾਰਾ ਫਿਰ ਗਿਆ। ਓ ਲੱਪ ਸੁਰਮਾ ਲੋੜੀ ਦਾ, ਜਦ ਨੈਣੀਂ ਭਰ ਕੇ ਪਾਵਣ ਲੱਗੀਆਂ। ਓ ਤਤ ਕਤਈਆ ਤੋੜੀ ਦਾ, ਮੈਂ ਨਾ ਜ਼ਾਲਮਾ ਬਹਿੰਦੀ ਬੋਤਾ ਚੋਰੀ ਦਾ, ਮੈਂ ਨਾ ਜ਼ਾਲਮਾ ਬਹਿੰਦੀ ਬੋਤਾ ਚੋਰੀ ਦਾ। ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਦੋਸਤੋ, ਸੁੱਖੀ ਨਥਾਣਾ।
ਹਾਂਜੀ, ਇੱਕ ਬੋਲੀ ਹੋਰ ਹੈ ਜੀ ਮੇਰੇ ਗੁਰਦਿੱਤ ਉਸਤਾਦ ਦੇ ਨਾਂ ਤੇ, ਜਿਨ੍ਹਾਂ ਤੋਂ ਮੈਂ ਮਲਵਈ ਗਿੱਧੇ ਦੀ ਦੁਨੀਆ ਦੇ ਵਿੱਚ
ਗਿੱਧੇ ਦੀ ਜਿਹੜੀ ਸਿੱਖਿਆ ਤੁਸੀਂ ਲਈ ਹੈ ਕਲਿਆਣਾ ਵਾਲੇ ਉਸਤਾਦ ਸਿੰਘ।
ਹਾਂ, ਗੁਰਦਿੱਤਾ ਹਾਂਜੀ, ਗੁਰਦਿੱਤਾ, ਉਹਨਾਂ ਦੇ ਲਾਈਨਾਂ ਲਿਖੀਆਂ ਉਹਨਾਂ ਲਈ ਵੀ ਕੁਝ।
ਜੀ।
ਓ ਛਾਵਾਂ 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 ਭੁੱਲਿਆ ਤੂੰ ਫਿਰਦਾ ਕਹਿੰਦਾ ਮਾਵਾਂ ਠੰਡੀਆਂ। ਓ ਮਾਵਾਂ ਠੰਡੀਆਂ ਛਾਵਾਂ, ਗੁਰੂ ਬਿਨਾਂ ਕਦੇ ਗਿਆਨ ਨਹੀਂ ਮਿਲਦਾ। ਓ ਸੱਚੀ ਬਾਤ ਬਤਾਵਾਂ ਬਈ, ਗੁਰਾ ਦਿੱਤਾ ਕਲਿਆਣ ਵਾਲੇ ਦੇ ਪੈਰੀਂ ਹੱਥ ਮੈਂ ਲਾਵਾਂ, ਬਾਬੇ ਦੀ ਕਿਰਪਾ ਨਾਲ ਜੋੜ ਬੋਲੀਆਂ ਪਾਵਾਂ, ਬਾਬੇ ਦੀ ਕਿਰਪਾ ਨਾਲ।
ਅੱਛਾ, ਅੱਜ ਕੱਲ੍ਹ ਸੀਜ਼ਨ ਵਿਆਹਾਂ ਦਾ ਚੱਲ ਰਿਹਾ, ਮਲਵਈ ਗਿੱਧੇ ਤਕਰੀਬਨ ਹਰੇਕ ਵਿਆਹਾਂ ਦੀ ਯਾਨੀ ਕਿ ਵਿੱਚ ਸ਼ਾਮਲ ਹੁੰਦੇ ਨੇ, ਉਹ ਉਸ ਦਾ ਸ਼ਿੰਗਾਰ ਬਣਦੇ ਨੇ, ਹਨਾ?
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਪ੍ਰੋਗਰਾਮ ਲਾਉਣ ਲਈ ਸਾਡੇ ਕੋਈ ਦੋਸਤ ਮਿੱਤਰ ਸੰਪਰਕ ਕਰਨਾ ਚਾਹਣ ਤਾਂ ਤੁਸੀਂ ਆਪਣਾ ਨੰਬਰ ਸਾਨੂੰ ਦੱਸ ਦਿਓ।
ਹਾਂਜੀ, ਮੇਰਾ ਕੰਟੈਕਟ ਨੰਬਰ ਹੈਗਾ 99153 62056। ਜਦੋਂ ਵੀ ਵਿਆਹ ਸ਼ਾਦੀ ਮੌਕੇ ਜਾਂ ਰਿਟਾਇਰਮੈਂਟ ਮੌਕੇ ਜਾਂ ਮੁੰਡੇ ਦੀ ਛਠੀ ਮੌਕੇ ਸਾਨੂੰ ਤੁਸੀਂ ਬੁਲਾ ਸਕਦੇ ਹੋ। ਸਾਡਾ ਐਡਰੈਸ ਬਸ ਕਾਰਡ ਕੂਡ ਤੇ ਨਹੀਂ, ਫੋਨ ਤੇ ਹੀ ਹੈ। ਜਦੋਂ ਮਰਜ਼ੀ ਫੋਨ ਕਰੋ, ਅਸੀਂ ਹਾਜ਼ਰ ਹੋ ਜਾਵਾਂਗੇ।
ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਆਪਣੀਆਂ ਖੁਸ਼ੀਆਂ ਦੇ ਵਿੱਚ ਖੁਸ਼ੀਆਂ ਸਾਂਝੀਆਂ ਕਰ ਸਕਦੇ ਹੋ ਮਲਵਈ ਗਿੱਧੇ ਦੀ ਟੀਮ ਨੂੰ ਬੁਲਾ ਕੇ। ਸੋ ਇਹੋ ਜਿਹੇ ਫਨਕਾਰਾਂ ਨੂੰ ਅੱਗੇ ਲਿਆਉਣ ਦਾ ਮਕਸਦ ਇਹੀ ਹੁੰਦਾ ਹੈ, ਕਿਉਂਕਿ ਅਣਗੌਲੇ ਕਲਾਕਾਰ ਹੁੰਦੇ ਨੇ ਇਹ। ਇਹ ਕਲਾਕਾਰਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਲਈ ਅਸੀਂ ਆਪਣਾ ਮਾਧਿਅਮ ਵਰਤ ਰਹੇ ਹਾਂ ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਇਹ ਪ੍ਰੋਗਰਾਮ ਵਧੀਆ ਲੱਗਿਆ ਹੋਵੇਗਾ। ਅਖੀਰ ਦੇ ਵਿੱਚ ਧੰਨਵਾਦ ਕਰਦੇ ਹਾਂ ਬਾਈ ਸੁੱਖੀ ਦਾ, ਸੁੱਖੀ ਨਥਾਣਾ, ਔਰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਅਕਾਲ ਜੀ।